ਬਾਈ ਜੀ, ਫਰੀਦਕੋਟ ਵਾਸੀਆਂ ਦਾ ਤੇ ਵਿਦੇਸ਼ਾਂ ਵਿੱਚ, ਦੇਸ਼ ਵਿਦੇਸ਼ ਵਿੱਚ ਵੱਸਦੇ ਸਮੂਹ ਸਿੱਖਾਂ ਦਾ ਮੈਂ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਮੇਰੀ ਫਾਈਨੈਂਸ਼ੀਅਲੀ ਤੇ
ਆਜੋ ਗੁਰਸੇਵਕ ਭਾਈ। ਮੈਂਟਲੀ
ਮਤਲਬ ਫਿਜ਼ੀਕਲੀ ਵੀ ਜਿਵੇਂ ਤੁਰ ਫਿਰ ਕੇ ਤੇ ਹਰੇਕ ਤਰ੍ਹਾਂ ਨਾਲ ਮੇਰੀ ਮਦਦ ਕੀਤੀ ਹੈ।
ਹਰ ਪੱਖ।
ਮੈਂ ਉਹ ਸਾਰਿਆਂ ਦਾ ਧੰਨਵਾਦ ਕਰਨਾ ਚਾਹੂੰਗਾ। ਬਹੁਤ ਬਹੁਤ ਧੰਨਵਾਦ ਜੀ ਮੁੰਡਿਆਂ ਨੇ ਬਹੁਤ, ਖਾਸ ਕਰ ਮੁੰਡਿਆਂ ਦਾ ਜਿਨ੍ਹਾਂ ਨੇ ਧੁੱਪ ਦੀ ਗਰਮੀ ਨਹੀਂ ਦੇਖੀ, ਪੰਤਾਲੀ ਛਿਆਲੀ ਡਿਗਰੀ ਟੈਂਪਰੇਚਰ ਦੇ ਵਿੱਚ ਵੀ ਉਹ ਮੋਟਰਸਾਈਕਲ 'ਤੇ ਬਹੁਤ ਘੁੰਮੇ ਆ ਜੀ। ਇਹ ਤਾਂ ਮੈਨੂੰ ਹੀ ਪਤਾ ਬਈ ਉਹ ਮੈਂ ਮੈਂ ਤਾਂ ਦੇਖਿਆ ਇੰਨੀ ਗਰਮੀ ਦੇ ਵਿੱਚ ਕੋਈ ਪਰਵਾਹ ਨਹੀਂ ਉਹਨਾਂ ਨੂੰ। ਮੈਂ ਦਿਲੋਂ ਧੰਨਵਾਦ ਕਰਦਾ, ਜਦ ਕਿ ਮੈਂ ਇਹ ਸਮਝਦਾ ਵੀ ਧੰਨਵਾਦ ਅੱਖਰ ਬਹੁਤ ਛੋਟਾ ਹੈ ਉਸਦੇ ਅੱਗੇ, ਧੰਨਵਾਦ ਕੋਈ ਮਾਇਨੇ ਨਹੀਂ ਰੱਖਦਾ, ਪਰ ਚਲੋ ਕੋਈ ਨਹੀਂ, ਮੈਂ ਉਹਨਾਂ ਨੂੰ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਜੀ।
ਭਾਈ, ਸਿੱਖ ਪੰਥ ਨਾਲ ਜੁੜੇ ਬਹੁਤ ਵੱਡੇ ਮੁੱਦੇ ਨੇ, ਜਿਨ੍ਹਾਂ ਵਿੱਚ ਬੇਅਦਬੀ ਦੀ ਗੱਲ ਕਰੀਏ, ਸਿੱਖ ਅ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰੀਏ, ਇਸ ਤੋਂ ਇਲਾਵਾ ਪੰਜਾਬ ਵਿੱਚ ਜਿਹੜਾ ਨਸ਼ੇ ਦਾ ਵੱਡਾ ਮੁੱਦਾ, ਇਹਨਾਂ ਸਾਰਿਆਂ ਨੂੰ ਕਿਸ ਤਰ੍ਹਾਂ ਟੈਕਲ ਕਰੋਗੇ ਔਰ ਤੇ ਆਵਾਜ਼ ਕਿਸ ਤਰ੍ਹਾਂ ਆਪਣੀ ਪਹੁੰਚਾਓਗੇ?
ਜੀ ਪਹਿਲਾਂ ਤਾਂ ਨਾ ਜੀ ਅਸੀਂ ਪਾਰਲੀਮੈਂਟ ਦੇ ਵਿੱਚ ਜਾ ਕੇ ਮੈਂ ਜਿਹੜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਹੈ, ਮੈਂ ਚਾਹੂੰਗਾ ਕਿ ਇਸ ਦੇ ਉੱਤੇ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ ਜਿਹੜਾ ਬੇਅਦਬੀ ਕਰਦਾ ਹੈ। ਕਿਉਂਕਿ ਗੱਲ ਇਹ ਹੈ ਜੀ, ਜਿਹੜਾ ਕਰਦਾ ਉਹਨੂੰ ਕਹਿ ਦਿੰਦੇ ਆ ਜੀ ਇਹ ਮੈਂਟਲੀ ਅਪਸੈਟ ਹੈ। ਜੇ ਮੈਂਟਲੀ ਅਪਸੈਟ ਹੈ ਤਾਂ ਮਹਾਰਾਜ ਦੀ ਬੇਅਦਬੀ ਕਰਨੀ ਹੈ, ਕੁਛ ਹੋਰ ਕਰ ਲਵੇ। ਸਮਝ ਗਏ ਨਾ ਗੱਲ?
ਜੀ
ਹੋਰ ਬਹੁਤ ਕੁਛ ਹੈ, ਹੋਰ ਕਰ ਲਵੇ ਤੇ ਮਹਾਰਾਜ ਦੀ ਬੇਅਦਬੀ ਕਰਨੀ ਹੈ। ਇਹ ਕੋਈ ਮੈਂਟਲੀ ਅਪਸੈਟ ਨਹੀਂ ਹੁੰਦੇ, ਇਹ ਜਾਣ ਪੂ ਜਾਣ ਬੁੱਝ ਕੇ ਸਾਡਾ ਮਤਲਬ ਸੈਂਟੀਮੈਂਟਸ ਨੂੰ, ਸਿੱਖਾਂ ਦੇ ਸੈਂਟੀਮੈਂਟਸ ਨੂੰ ਹਰਟ ਕਰਨਾ ਚਾਹੁੰਦੇ ਆ।
ਸਰ, ਰਾਜਨੀਤਿਕ ਪਾਰਟੀਆਂ ਨੇ ਬੇਅਦਬੀ ਮਾਮਲੇ ਨੂੰ ਮੁੱਦਾ ਬਣਾਇਆ। ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਕਾਂਗਰਸ ਸਰਕਾਰ ਸੱਤਾ ਵਿੱਚ ਆਈ, ਆਮ ਆਦਮੀ ਪਾਰਟੀ ਵੀ ਇਸੇ ਮੁੱਦੇ ਨੂੰ ਲੈ ਕੇ, ਪਰ ਹਾਲੇ ਤੱਕ ਵੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਨਹੀਂ ਮਿਲ ਸਕੀਆਂ।
ਗੱਲ ਬਣਾ ਲੈਂਦੇ ਹਾਂ, ਵਾਅਦੇ ਕਰਦੇ ਹਾਂ, ਅਸੀਂ ਦਸ ਦਿਨਾਂ ਦੇ ਵਿੱਚ ਨਿਬੇੜ ਦਾਂਗੇ, ਅਸੀਂ ਮਹੀਨੇ 'ਚ ਸਜ਼ਾ ਦਵਾ ਦਾਂਗੇ। ਜਦੋਂ ਪਾਵਰ ਦੇ ਵਿੱਚ ਆ ਜਾਂਦੇ ਹਾਂ, ਫਿਰ ਮੁੜ ਕੇ ਗੱਲ ਵੀ ਨਹੀਂ ਕਰਦੇ। ਪਤਾ ਹੀ ਨਹੀਂ ਇਹਨਾਂ ਨੂੰ ਕੀ ਹੈ ਕੀ, ਇਹ ਤਾਂ ਰੱਬ ਜਾਣਦਾ ਹੈ। ਜਦ ਕਿ ਇਹ ਇੰਨਾ ਕੁਛ ਕਹਿੰਦਾ ਸੀ ਭਗਵੰਤ ਮਾਨ, ਮੈਂ ਤਾਂ ਦਸ ਦਿਨਾਂ 'ਚ ਹੀ ਅੰਦਰ ਕਰ ਦੂੰਗਾ, ਮੈਂ ਸਹੁੰ ਖਾਂਦਾ ਮੈਂ ਦੋ ਦਿਨਾਂ 'ਚ ਹੀ ਨਸ਼ਾ ਮੁਕਾ ਦੂੰਗਾ। ਹੁਣ ਹੋਰ ਤਾਂ ਹੋਰ ਉੱਥੋਂ ਜਿਹੜਾ ਐਮ ਐਲ ਏ ਹੈ ਆਪਣਾ ਕੁੰਵਰ ਵਿਜੇ ਪ੍ਰਤਾਪ ਅੰਮ੍ਰਿਤਸਰ ਦਾ, ਉਹ ਕਹਿੰਦਾ ਵੀ ਪਹਿਲਾਂ ਹੋਰਾਂ ਦਾ ਚੱ ਉਹ ਵਿਕਦਾ ਸੀ, ਹੁਣ ਹੁਣ ਰਾਘਵ ਚੱਢਾ ਦਾ ਚਿੱਟਾ ਵਿਕਦਾ।
ਸਿੱਧੇ ਸਿੱਧੇ ਆਪਦੀਆਂ ਸਰਕਾਰ
ਸਿੱਧਾ ਸਿੱਧਾ ਜੀ ਆਪਣੇ, ਹਾਂ, ਆਪ ਆਪ ਦੇ ਤੇ ਐਲੀਗੇਸ਼ਨ।
ਆਪਦੇ ਐਮਐਲਏ। ਜੀ ਜੀ
ਐਕਚੁਅਲੀ ਨਾ ਇਹਨਾਂ ਨੇ ਕਿਸੇ ਦਾ ਭਲਾ ਨਹੀਂ ਕਰਨਾ, ਕਿਉਂਕਿ ਆਮ ਆਦਮੀ ਪਾਰਟੀ ਨੂੰ ਪਤਾ ਵੀ ਅਸੀਂ ਇੱਕ ਵਾਰੀ ਮੈਜੋਰਟੀ ਚ ਆ ਗਏ, ਅਸੀਂ ਦੁਬਾਰਾ ਨਹੀਂ ਆਉਣਾ, ਕਿਉਂਕਿ ਇਹਨਾਂ ਦੀ ਖੁਦ ਦੀ ਕ੍ਰੈਡੀਬਿਲਟੀ ਜ਼ੀਰੋ ਹੈ। ਇਹ ਸਿਰਫ ਕਾਂਗਰਸ ਇਹ ਇਹ ਗੱਲ ਸਮਝ ਗਏ ਆ ਵੀ ਸਾਡੇ ਜਿਹੜੀਆਂ ਵੋਟਾਂ ਪਈਆਂ ਉਹ ਸਿਰਫ ਬਾਦਲ ਤੇ ਕਾਂਗਰਸ ਦਾ ਵਿਰੋਧ ਹੈ।
ਲੋਕਾਂ ਕੋਲੇ ਰਾਹ ਨਹੀਂ ਸੀ। ਨਹੀਂ ਤਾਂ ਦੇਖੋ ਜੀ, ਮੌਜੂਦਾ ਸੀ ਐਮ, ਨੌ ਉਹਦੇ ਐਮ ਐਲ ਏ, ਸਭ ਤੋਂ ਖਾਸ ਮਿੱਤਰ ਸੀ ਐਮ ਦਾ, ਤੇ ਮੈਂ ਜ਼ਿਆਦਾ ਕਿ ਉਹਨੂੰ ਹਰਾਤਾ।
ਮਾਰਾ।
ਇਹਦਾ ਇਹਦਾ ਕੀ ਦਰਸਾਉਂਦਾ? ਇਹ ਦਰਸਾਉਂਦਾ ਕਿ ਇਹਨਾਂ ਦੀ ਕੋਈ ਕ੍ਰੈਡੀਬਿਲਟੀ ਨਹੀਂ ਹੈ, ਇਹਨਾਂ ਨੂੰ ਕੋਈ ਮੋਹ ਨਹੀਂ ਹੈ ਲੋਕਾਂ ਨੂੰ ਇਹਨਾਂ ਨਾਲ। ਉਹ ਤਾਂ ਸਿਰਫ ਇੱਕ ਕਾਂਗਰਸ ਤੇ ਬਾਦਲ ਨੂੰ ਪੰਜਾਬ ਚੋਂ ਕੱਢਣ ਵਾਸਤੇ ਇਹਨਾਂ ਨੂੰ ਵੋਟਾਂ ਪਾਈਆਂ ਸੀ ਲੋਕਾਂ ਨੇ।
ਭਾਈ ਅੰਮ੍ਰਿਤਪਾਲ ਸਿੰਘ ਵੀ ਤੁਹਾਡੇ ਨਾਲ ਨਾਲ ਬਹੁਤ ਵੱਡੀ ਮਾਰਜਨ ਨਾਲ ਜਿੱਤ ਪ੍ਰਾਪਤ ਕਰ ਚੁੱਕੇ ਹੈ।
ਪਿੱਛੇ ਨੂੰ ਨਾ ਵੜਨਾ।
ਕੀ ਲੱਗਦਾ ਕਿ ਪੰਜਾਬ ਦੇ ਲੋਕ ਕੀ ਸੋਚਦੇ ਨੇ, ਕੀ ਆਸ਼ਾ ਜਿਹੜੀ ਰੱਖ ਕੇ ਜਾਂ ਕੀ ਇੱਛਾਵਾਂ ਰੱਖ ਕੇ ਤੁਹਾਡੇ ਤੇ ਉਹਨਾਂ ਨੇ ਭਰੋਸਾ ਕੀਤਾ ਇਹਨਾਂ?
ਮੈਂ ਜੀ ਆਹੀ ਕਿਹਾ ਵੀ ਮੈਂ ਜਿਹੜੀ ਤੁਹਾਨੂੰ ਗੱਲ ਕਹੀ ਹੈ ਵੀ ਇਹ ਭਰੋਸਾ ਹੈ ਲੋਕਾਂ ਨੂੰ ਵੀ ਜਿਹੜੀਆਂ ਮਹਾਰਾਜ ਦੀ ਬੇਅਦਬੀ ਦਾ, ਨਸ਼ਿਆਂ ਦਾ ਤੇ ਜਿਹੜੇ ਆ ਮੁੰਡੇ ਆ ਡਿਬਰੂਗੜ੍ਹ ਕਿ ਬਈ ਜਿਹੜੇ ਕੋਈ ਵੀ ਆ ਮੁੱਦੇ ਆ ਇਹਨਾਂ, ਦੇਖੋ ਗੱਲ ਪਤਾ ਕੀ ਹੈ, ਇਹ ਮੁੰਡਿਆਂ ਤੇ ਐਨ ਐਸ ਏ ਲਾ ਤਾਂ ਦਿੱਤੀ, ਪਰ ਇਹਨਾਂ ਕੋਲੇ ਕੁਝ ਬਰਾਮਦ ਤਾਂ ਨਹੀਂ ਹੋਇਆ। ਕੋਈ ਐਮੂਨੀਸ਼ਨ ਨਹੀਂ ਬਰਾਮਦ ਹੋਇਆ, ਕੋਈ ਆਰਮ ਨਹੀਂ ਬਰਾਮਦ ਹੋਇਆ, ਕੋਈ ਇਹਨਾਂ ਤੋਂ ਹੋਰ ਤਾਂ ਹੋਰ ਕੋਈ ਲਿੰਕ ਵੀ ਨਹੀਂ ਬਰਾਮਦ ਹੋਇਆ ਇਹਨਾਂ ਦਾ ਕਿਸੇ ਨਾਲ, ਠੀਕ ਹੈ ਨਾ ਜੀ? ਪਰ ਫਿਰ ਵੀ ਐਨ ਐਸ ਏ ਲਾਤੀ। ਇਹ ਕਿਉਂ? ਕਿਉਂਕਿ ਇਹ ਸਿਰਫ ਪੰਜਾਬ ਦੇ ਨਸ਼ਿਆਂ ਨੂੰ, ਨਸ਼ੇ ਮੁੰਡਿਆਂ ਨੂੰ ਨਸ਼ੇ ਛਡਾਉਂਦੇ ਆ ਤੇ ਸਿੱਧੇ ਰਾਹੀਂ ਲਾਉਂਦੇ। ਜਿਹੜਾ ਪੰਜਾਬ ਦਾ ਭਲਾ ਚਾਹੁੰਦਾ ਹੈ, ਉਹਦੇ ਨਾਲ ਉਹ ਫਿਰ ਉਹ ਸੈਂਟਰ ਦਾ ਦੁਸ਼ਮਣ ਹੀ ਹੈ।
ਅੱਗੇ ਜਾ ਕੇ ਐਨਡੀਏ ਦਾ ਹਿੱਸਾ ਬਣਨ ਜਾ ਰਹੇ ਹੋ, ਕੁਛ ਸੋਚਿਆ ਇਸ ਬਾਰੇ ਜਾਂ ਇੰਡੀਆ ਗੱਠਜੋੜ ਦਾ ਹਿੱਸਾ?
ਕਿਸੇ ਦਾ ਨਹੀਂ ਜੀ। ਦੇਖੋ, ਮੈਂ ਇੰਡੀਪੈਂਡੈਂਟ ਹੈ, ਮੇਰੇ ਤੇ ਕਿਸੇ ਦਾ ਦਬਾਅ ਨਹੀਂ ਹੈ, ਠੀਕ ਹੈ ਜੀ।
ਜੀ
ਮੈਂ ਸਿਰਫ ਆਪਣੇ ਪੰਜ ਆਪਣੇ ਹਲਕੇ ਦੇ ਲੋਕਾਂ ਨਾਲ ਸਲਾਹ ਕਰੂੰਗਾ ਵੀ ਆਪਾਂ ਨੂੰ ਕਿਸੇ ਦੀ ਮਦਦ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ।
ਬਿਲਕੁਲ।
ਜੇ ਮਨਾ ਕਰਨਗੇ ਤਾਂ ਆਪਾਂ ਕਿਸੇ ਨੂੰ ਵੀ ਵੋਟ ਨਹੀਂ।
ਮੈਂ ਪਿੱਛੋਂ ਆਣਾ ਕੋਈ ਠਿੱਬੀ ਲਾ ਜੇ ਆਪਾਂ ਨੂੰ। ਹਾਂ ਚਲ ਬਸ ਬਾਈ ਆ ਜਾਓ ਤੁਸੀਂ ਪਿੱਛੇ ਆ ਜਾਓ। ਬਸ ਹੀ ਹੋ ਜਾਈਏ, ਕਮਲੀ ਕੌਮ ਆ ਗਈ। ਬਾਈ ਮਾਈਲ ਮਾੜਾ ਜਿਹਾ ਕਰੀ ਥੱਲੇ। ਧੰਨਵਾਦ।
ਬਾਈ ਚੁੱਪ ਕਰ ਜਾਓ, ਬਾਈ ਚੁੱਪ ਕਰ ਜਾਓ।
ਬੰਦ ਕਰੋ ਹਾਂ ਫੋਨ ਯਾਰ।
ਬਾਈ ਮੇਰੇ ਕੋਲੇ ਲਫ਼ਜ਼ ਨਹੀਂ ਹੈ, ਮੈਂ ਕਿਹੜੇ ਲਫ਼ਜ਼ਾਂ ਨਾਲ ਤੁਹਾਡਾ ਧੰਨਵਾਦ ਕਰਾਂ। ਇੰਨਾ ਪਿਆਰ, ਇੰਨਾ ਮਾਣ, ਇੰਨਾ ਸਤਿਕਾਰ ਤੁਸੀਂ ਮੈਨੂੰ ਦਿੱਤਾ ਨਾ, ਜੇ ਮੈਂ ਹਾਰ ਵੀ ਜਾਂਦਾ ਮੈਨੂੰ ਤਾਂ ਵੀ ਯਾਦ ਰਹਿਣਾ ਸੀ। ਬਹੁਤ ਪਿਆਰ ਦਿੱਤਾ ਤੁਸੀਂ ਮੈਨੂੰ। ਕਿਸੇ ਨੇ ਨਹੀਂ ਕਿਹਾ ਬਾਈ ਮੇਰੇ ਮੋਟਰਸਾਈਕਲ 'ਚ ਤੇਲ ਪਵਾ, ਕਿਸੇ ਨੇ ਨਹੀਂ ਮੈਨੂੰ ਕਿਹਾ ਮੇਰੀ ਗੱਡੀ 'ਚ ਤੇਲ ਪਵਾ, ਕਿਸੇ ਨੇ ਨਹੀਂ ਮੈਨੂੰ ਕਿਹਾ ਬਾਈ ਪਾਣੀ ਦਾ ਬੰਦੋਬਸਤ ਕਰ, ਥਿਆ ਲੱਗੀ ਹੈ ਇੰਨੀ ਗਰਮੀ ਹੈ, ਕਿਸੇ ਨੇ ਨਹੀਂ ਮੈਨੂੰ ਕਿਹਾ ਬਾਈ ਚਾਹ ਪੀਣੀ ਹੈ, ਕਿਸੇ ਨੇ ਨਹੀਂ ਮੈਨੂੰ ਕਿਹਾ ਬਾਈ ਇੰਨਾ ਟਾਈਮ ਹੋ ਗਿਆ ਸਾਨੂੰ ਰੋਟੀ ਨਹੀਂ ਮਿਲੀ। ਬਾਈ ਮੈਂ ਪਿੰਡਾਂ 'ਚ ਪਿੰਡਾਂ 'ਚ ਜਾਂਦੇ ਰਹੇ ਆ, ਇੰਨਾ ਇਕੱਠ ਤੁਸੀਂ ਕਰਦੇ ਰਹੇ ਹੋ ਆਪ ਮੁਹਾਰੇ। ਮੈਂ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਮੇਰੇ ਦਰਵਾਜ਼ੇ ਤੁਹਾਡੇ ਲਈ ਚੌਵੀ ਘੰਟੇ ਖੁੱਲੇ ਆ, ਜਦ ਮਰਜ਼ੀ ਆਇਓ। ਮੈਂ ਮੈਂ ਸਿਰਫ ਥੋੜੇ ਜਿਹੇ ਦਿਨ ਮੈਨੂੰ ਦੇ ਦਿਓ, ਮੈਂ ਉਰੇ ਮੋਗੇ ਜਗ੍ਹਾ ਲੈਣੀ ਹੈ ਰਹਿਣ ਵਾਸਤੇ, ਮੈਂ ਮੋਗੇ ਜਗ੍ਹਾ ਲੈ ਲਾ ਰਹਿਣ ਵਾਸਤੇ, ਤੁਸੀਂ ਜਿਵੇਂ ਮਰਜ਼ੀ ਆਇਓ ਜਾਇਓ।